ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੰਭੂ ਮੋਰਚੇ ਤੇ ਜਾ ਰਹੇ ਆ ਜੀ, ਜਿੱਥੇ ਕਿਸਾਨਾਂ ਨੇ ਮੋਰਚਾ ਲਾਇਆ ਹੋਇਆ ਏ ਮੋਦੀ ਸਰਕਾਰ, ਬੀਜੇਪੀ ਸਰਕਾਰ ਦੇ ਵਿਰੋਧ ਵਿੱਚ। ਉੱਥੇ ਮੋਰਚੇ ਤੇ ਚੱਲੇ ਆ ਜੀ ਸ਼ੰਭੂ। ਦੇਖਿਓ ਜੀ, ਅਸੀਂ ਦਿਖਾਉਂਦੇ ਹਾਂ ਜਾ ਕੇ ਮੋਰਚੇ ਤੇ ਵੀ ਤੁਹਾਨੂੰ। ਦੱਸਿਓ ਜੀ ਪ੍ਰਧਾਨ ਜੀ।
ਅਸੀਂ ਅੱਜ ਜੀ ਉੱਥੇ ਮੋਰਚੇ ਜਾ ਰਹੇ ਹਾਂ। ਸਾਡੇ 15 ਕੁ ਦਿਨ ਬਾਅਦ ਆਉਂਦਾ ਜੀ ਹਰੇਕ ਪਿੰਡ ਦੇ ਵਿੱਚੋਂ। ਆ ਸਾਡੀਆਂ ਤਿੰਨ ਇਕਾਈਆਂ ਜਾ ਰਹੀਆਂ ਜੀ ਉੱਥੇ ਮੋਰਚੇ ਦੇ ਵਿੱਚ। ਉੱਥੇ 30-40 ਬੰਦੇ ਸਾਡੇ ਹੋਏ ਨੇ ਤਿੰਨ ਇਕਾਈਆਂ ਦੇ। ਉੱਥੇ ਫੇਰ ਕੱਲ੍ਹ ਨੂੰ ਫੇਰ ਇਕਾਈਆਂ ਤਿੰਨ ਜਾਣਗੀਆਂ, ਇੱਕਣੇ ਇੱਕਣੇ ਬਰਾਬਰ ਅਸੀਂ ਜਾਈ ਜਾਂਦੇ ਜੀ।
ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ ਜੀ।
ਹਾਂਜੀ।
ਤੇ ਆ ਚੱਲੇ ਜੀ ਸਾਰੇ ਸਾਡੇ ਪਿੰਡ ਤੋਂ, ਮੀਆਂਪੁਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਜੀ ਸ਼ੰਭੂ ਮੋਰਚੇ ਲਈ ਪੈਪ ਲਏ ਆ ਜੀ। ਪੈਪ, ਸੜਕ ਤੇ ਪਾਣੀ ਬਹੁਤ ਹੋ ਜਾਂਦਾ ਏ, ਪੈਪ ਲੈ ਕੇ ਚੱਲੇ। ਸ਼ੰਭੂ ਮੋਰਚੇ ਤੇ ਪਹੁੰਚ ਗਏ ਜੀ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਜੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੀ, ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਭਾਈ ਜਗਤਾਰ ਸਿੰਘ ਤਾਰਾ ਡੇਕਵਾਲ, ਨਜ਼ਰਬੰਦ ਬੁੜੈਲ ਜੇਲ੍ਹ। ਦੇਖੋ ਜੀ, ਬੰਦੀ ਸਿੰਘ ਰਿਹਾ ਕਰੋ। ਸ਼ੰਭੂ ਮੋਰਚੇ ਤੇ 12 ਅਪ੍ਰੈਲ 2024 ਨੂੰ ਦੇਖੋ ਜੀ ਰੌਣਕਾਂ ਸ਼ੰਭੂ ਮੋਰਚੇ ਤੇ। ਦੇਖੋ ਜੀ, ਝੁੰਗੀਆਂ ਪੱਕੀਆਂ ਪੈ ਰਹੀਆਂ ਏ। ਪੂਰੇ ਕਿਸਾਨ ਡਟੇ ਹੋਏ ਆ ਜੀ, ਪੂਰੇ ਡਟੇ ਹੋਏ ਕਿਸਾਨ ਸ਼ੰਭੂ ਮੋਰਚੇ ਤੇ। ਦੇਖੋ ਜੀ। ਆ ਲੰਗਰ ਚੱਲਦਾ ਜੀ 24 ਘੰਟੇ। ਲੰਗਰ ਦੀ ਸੇਵਾ ਵੀ 24 ਘੰਟੇ ਚੱਲਦੀ ਹੈ ਜੀ।
ਵੇਖੋ
ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ।
ਮੋਰਚੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੈ ਜੀ।
ਗਾਵਣ ਤੁਧਨੁ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ।
ਦੇਖੋ ਭੈਣ
ਤੁਧਨੁ ਇੰਦਰ ਇੰਦਰਾਸਨ ਬੈਠੇ,
ਫ੍ਰੀ ਮੈਡੀਕਲ,
ਗਾਵਣ ਤੁਧਨੁ ਸਮਾਧੀ ਅੰਦਰ ਤੁਧਨੁ ਸਾਧ ਵਿਚਾਰੇ।
ਦਵਾਈਆਂ ਫ੍ਰੀ ਦੀ ਸੇਵਾ ਕਰ ਰਹੀ ਹੈ
ਗਾਵਣ ਤੁਧਨੁ।
ਵੇਖੋ ਜੀ, ਮੋਰਚੇ ਤੇ ਚੱਲ ਰਹੀ ਵਾਲੀਬਾਲ ਖੇਡ ਰਹੇ ਨੇ। ਵੇਖੋ ਜੀ ਮੋਰਚੇ ਤੇ 12 ਅਪ੍ਰੈਲ 2024 ਨੂੰ ਮੋਰਚੇ ਤੇ ਨਿਸ਼ਾਨ ਸਾਹਿਬ ਝੂਲਦਾ। ਵੇਖੋ ਜੀ ਮੋਰਚੇ ਤੇ ਰੌਣਕਾਂ ਸ਼ੰਭੂ ਤੇ। ਵੇਖੋ ਜੀ, 12 ਅਪ੍ਰੈਲ 2024 ਨੂੰ ਰੌਣਕਾਂ ਦੇਖੋ ਜੀ। ਮੋਦੀ ਸਰਕਾਰ ਦੇ ਵਿਰੁੱਧ ਜੋ ਮੋਰਚਾ ਲੱਗਿਆ ਹੋਇਆ ਏ, ਮੋਦੀ ਸਰਕਾਰ ਜੋ MSP ਕਾਨੂੰਨ ਹੈ ਲਾਗੂ ਕਰੇ, MSP ਦੇਵੇ ਸਰਕਾਰ ਕਿਸਾਨਾਂ ਨੂੰ, ਤੇ ਜੋ ਨੌਜਵਾਨਾਂ ਤੇ ਪਰਚੇ ਦਰਜ ਹੈ ਉਹ ਪਰਚੇ ਰੱਦ ਕਰੇ ਲਖੀਮਪੁਰ ਖੀਰੀ ਵਾਲੇ, ਤੇ ਕਰਜ਼ਾ ਮੁਕਤ ਕਰੇ ਕਿਸਾਨਾਂ ਨੂੰ। ਵੇਖੋ ਜੀ ਮੋਰਚੇ ਤੇ ਰੌਣਕਾਂ। ਡਟੇ ਹੋਏ ਆ ਜੀ ਕਿਸਾਨ ਪੂਰੇ ਮੋਰਚੇ ਤੇ, ਪੂਰੀਆਂ ਰੌਣਕਾਂ ਹੈ ਜੀ। ਦੇਖੋ ਜੀ ਕਿੰਨੀਆਂ ਸੋਹਣੀਆਂ ਛੰਨਾਂ ਪਾਈਆਂ ਹੋਈਆਂ ਏ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਬਹੁਤ ਦੂਰ ਦੂਰ ਤੱਕ ਟਰਾਲੀਆਂ ਹੀ ਟਰਾਲੀਆਂ ਹੈ ਜੀ। ਵੇਖੋ, ਮੋਰਚੇ ਦੇ ਰੌਣਕਾਂ ਲੱਗੀਆਂ ਹੋਈਆਂ ਨੇ। ਵੇਖੋ ਜੀ, ਕਿੰਨੀ ਸੋਹਣੀ ਛੰਨ ਬਣਾਈ ਹੋਈ ਹੈ। ਰਾਜ ਕਰੇਗਾ ਖਾਲਸਾ। ਖੁੱਲ੍ਹੇ ਲੰਗਰ, ਬਹੁਤ ਲੰਗਰ ਲੱਗੇ ਹੋਏ ਆ ਜੀ। ਏਸੀ ਚੱਲ ਰਹੇ ਆ ਜੀ ਛੰਨਾਂ 'ਚ। ਦੇਖੋ, ਟਰਾਲੀਆਂ ਤੇ ਏਸੀ ਲੱਗੇ ਹੋਏ ਆ। ਵੇਖੋ ਜੀ, ਮੋਰਚੇ ਤੇ ਰੌਣਕਾਂ, 12 ਅਪ੍ਰੈਲ 2024। ਦੋਨੇ ਪਾਸੇ ਹੈ ਜੀ ਸੜਕਾਂ ਤੇ, ਦੂਜੀ ਪਾਸੇ ਵੀ ਟਰਾਲੀਆਂ ਹੀ ਟਰਾਲੀਆਂ ਖੜੀਆਂ ਏ। ਵੇਖੋ ਜੀ, ਛੰਨ ਲੋਹੇ ਦੀਆਂ ਚਾਦਰਾਂ ਪਾ ਕੇ ਛੰਨ ਤਿਆਰ ਕਰ ਰਹੇ ਆ ਜੀ ਮੋਰਚੇ ਤੇ। ਲੰਗਰ ਵੀ ਬਹੁਤ ਲੱਗੇ ਹੋਏ ਆ ਮੋਰਚੇ ਤੇ।
ਆਹ ਕੰਮ ਤੇਰਾ ਹੁੰਦਾ ਫਿਰ ਕਰ ਲਾ।
ਵੇਖੋ ਜੀ, ਸਾਡੇ ਯੋਧੇ ਬਜ਼ੁਰਗ ਬਾਬੇ ਡਟੇ ਹੋਏ ਆ। ਮੋਦੀ ਸਰਕਾਰ, ਬੀਜੇਪੀ ਸਰਕਾਰ ਇਹਨਾਂ ਨੂੰ ਝੁਕਾ ਨਹੀਂ ਸਕਦੀ। ਇਹ ਸਾਡੇ ਯੋਧੇ ਬਾਬੇ ਪੂਰੇ ਕਾਇਮ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਜੀ, ਪੂਰੀ ਚੜ੍ਹਦੀ ਕਲਾ ਹੈ।
ਵੇਖੋ ਜੀ, ਇੱਥੇ ਕੱਲ੍ਹ ਅੱਗ ਲੱਗ ਗਈ ਸੀ ਛੰਨਾਂ ਨੂੰ ਤੇ ਟਰੈਕਟਰ ਨੂੰ। ਵੇਖੋ ਜੀ ਤਸਵੀਰਾਂ। ਇੱਥੇ ਜੋ ਅੱਗ ਲੱਗ ਗਈ ਸੀ ਛੰਨਾਂ ਨੂੰ, ਵੇਖੋ ਜੀ ਤਸਵੀਰਾਂ। ਸਾਰਾ ਸਮਾਨ ਜਲ ਕੇ ਰਾਖ ਹੋ ਗਿਆ ਮੋਰਚੇ ਤੇ। ਦੇਖੋ ਜੀ ਕਿੰਨਾ ਨੁਕਸਾਨ ਹੋਇਆ। ਸਾਡੇ ਬਾਬੇ ਡਟੇ ਹੋਏ ਆ।